ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਅੱਜ ਸੰਗਾਰ ਸੰਗਰਾਂਦ ਦਾ ਪਵਿੱਤਰ ਦਿਹਾੜਾ ਜੀ। ਸਫਰੇ ਸ਼ਹਾਦਤ ਸ਼ੁਰੂ ਆ, ਸ਼ਹਾਦਤਾਂ ਦੇ ਦਿਨ ਸ਼ੁਰੂ ਆ। ਦਸੰਬਰ ਮਹੀਨੇ ਸ਼ਹਾਦਤਾਂ ਦੇ ਦਿਨ ਤਾਂ ਅਸਲ ਉਸ ਦਿਨ ਤੋਂ ਸ਼ੁਰੂ ਹੋ ਜਾਂਦੇ ਆ ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਹੋਈ ਹੈ। ਉਹ ਨਵੰਬਰ ਮਹੀਨੇ 'ਚ ਲੰਘ ਗਈ ਹੈ, ਉਨੱਤੀ ਨਵੰਬਰ ਦੀ ਅੰਤਿਮ ਸੰਸਕਾਰ ਹੋਇਆ ਸੀ ਉਨੱਤੀ ਨਵੰਬਰ ਨੂੰ। ਤੇ ਗੁਰੂ ਰੂਪ ਖਾਲਸਾ ਸਾਧ ਸੰਗਤ ਦੀ ਸ਼ਹਾਦਤਾਂ ਦਾ ਦੌਰ ਉਸ ਤੋਂ ਤੋਂ ਸ਼ੁਰੂ ਹੋ ਗਿਆ ਸੀ ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ। ਉਹਨਾਂ ਨੇ ਪਹਿਲੇ ਸ਼ਹੀਦ ਉਹ ਹੋਏ ਨੇ। ਤੇ ਖਾਲਸਾ ਗੁਰੂ ਪਿਆਰਿਓ, ਉਦੋਂ ਮਹਾਰਾਜ ਨੇ ਕਿਹਾ ਸੀ ਅੱਜ ਤੋਂ ਬਾਅਦ ਸ਼ਹਾਦਤਾਂ ਹੋਣਗੀਆਂ। ਉਸ ਤੋਂ ਬਾਅਦ ਬਹੁਤ ਸ਼ਹਾਦਤਾਂ ਹੋਈਆਂ। ਗੁਰੂ ਰੂਪ ਮਹਾਰਾਜ ਜੀ ਨੇ ਨੌਵੇਂ ਜਾਮੇ 'ਚ ਆ ਕੇ ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ। ਦਸਵੇਂ ਜਾਮੇ 'ਚ ਗੁਰੂ ਸਾਹਿਬ ਨੇ ਸਰਬੰਸ ਵਾਰਿਆ। ਸੱਤ ਸਿਰ ਦੇ ਕੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਆਪਾਂ ਨੂੰ ਸਿੱਖੀ ਲੈ ਕਰਕੇ ਦਿੱਤੀ ਹੈ। ਉਸ ਤੋਂ ਬਾਅਦ ਹੁਣ ਸ਼ਹਾਦਤ ਦੇ ਦਿਨ ਸ਼ੁਰੂ ਹੋ ਗਏ ਆ। ਤੇ ਪਹਿਲਾਂ ਮੈਂ ਤੁਹਾਨੂੰ ਰਿਪੀਟ ਕਰ ਦੇਵਾਂ ਕਿ ਆਪਣੀ ਸੁਬਾਹ ਸੱਤ ਵਜੇ ਡੇਲੀ ਸ਼ਹਾਦਤ ਦੇ ਇਹ ਸਾਕਾ ਚਮਕੌਰ, ਸਾਕਾ ਸਰਹੰਦ, ਇਹਨਾਂ ਦਿਨਾਂ 'ਤੇ ਆਪਣੀ ਵੀਡੀਓ ਡੇਲੀ ਸੁਬਾਹ ਸੱਤ ਵਜੇ ਪਬਲਿਕ ਹੋਇਆ ਕਰੂਗੀ। ਸੁਬਾਹ ਸੱਤ ਵਜੇ ਵੀਡੀਓ ਆਪਣੀ ਆਇਆ ਕਰੂਗੀ। ਮੇਰੇ ਭੈਣ ਭਰਾ ਸਾਰੇ ਦੇਖਿਆ ਕਰਿਓ ਸਾਰੇ ਵੀਡੀਓ ਨੂੰ, ਕਿਉਂਕਿ ਇਹ ਨਹੀਂ ਹੈਗਾ ਕਿ ਆਪਾਂ ਨੂੰ ਕਿਸੇ ਨੂੰ ਜ਼ਿਆਦਾ ਪਤਾ, ਕਿਸੇ ਨੂੰ ਘੱਟ ਪਤਾ। ਇਹ ਨਹੀਂ ਕਹਿੰਦੇ ਆਪਾਂ ਵੀ ਕਿਸੇ ਨੂੰ ਪਤਾ ਨਹੀਂ, ਸਾਰ ਸਭ ਦੁਨੀਆ ਨੂੰ ਪਤਾ ਹੈ ਕਿ ਇਹ ਸ਼ਹਾਦਤ ਦਾ ਮਹੀਨਾ ਸ਼ੁਰੂ ਹੈ, ਸ਼ਹਾਦਤ ਦੇ ਦਿਨ ਆ, ਇੱਥੋਂ ਇਹਨਾਂ ਇਹਨਾਂ ਦਿਨਾਂ 'ਚ ਸ਼ਹਾਦਤਾਂ ਹੋਈਆਂ, ਸਭ ਕੁਝ ਸਾਰਿਆਂ ਨੂੰ ਪਤਾ ਹੈ। ਬਟ ਗੱਲ ਇਹ ਹੈਗੀ ਆ ਕਿ ਆਪਾਂ ਨੂੰ ਉਹਨਾਂ ਉਹਨਾਂ ਦਿਨਾਂ 'ਤੇ ਉਹਨਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ। ਜਿੰਨੀ ਕਿਸੇ ਨੂੰ ਸਦਬੁੱਧੀ ਹੈਗੀ ਆ, ਜਿੰਨਾ ਕਿਸੇ ਨੇ ਇਤਿਹਾਸ ਪੜ੍ਹਿਆ ਜਾਂ ਜਿੰਨੀ ਕੁ ਕਿਸੇ ਨੂੰ ਜਾਣਕਾਰੀ ਹੈ ਜੀ, ਓਨੀ ਓਨੀ ਜ਼ਰੂਰ ਸਾਂਝੀ ਕਰਿਆ ਕਰੋ, ਕਿਉਂਕਿ ਆਪਾਂ ਨੂੰ ਵੈਸੇ ਤਾਂ ਸਾਰਾ ਸਾਲ ਹੀ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ ਸੀ, ਉਹਨਾਂ ਨੇ ਤਾਂ ਸਿਰਫ ਆਪਣੇ ਲਈ ਕੁਰਬਾਨੀਆਂ ਕੀਤੀਆਂ ਨਾ। ਅੱਜ ਆਪਾਂ ਆਜ਼ਾਦ ਆ ਤਾਂ ਆਪਾਂ ਉਹਨਾਂ ਦੀ ਕਰਕੇ ਆਜ਼ਾਦ ਆ, ਠੀਕ ਹੈ ਜੀ। ਅਤੇ ਇਸ ਕਰਕੇ ਹੁਣ ਆਪਣੀ ਵੀਡੀਓ ਸੁਬਾਹ ਸੱਤ ਵਜੇ ਡੇਲੀ ਆਇਆ ਕਰੂਗੀ। ਸਹੀ ਸੱਤ ਵਜੇ ਵੀਡੀਓ ਆਪਣੀ ਅਪਲੋਡ ਹੋ ਜਾਇਆ ਕਰੂਗੀ। ਮੇਰੇ ਭੈਣ ਭਰਾ ਜਿੰਨੇ ਵੀ ਚੈਨਲ 'ਤੇ ਨਵੇਂ ਆਉਂਦੇ ਹੋ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਕਿ ਸਾਰਿਆਂ ਕੋਲ ਵੀਡੀਓ ਪਹੁੰਚਦੀ ਹੋ ਜਾਏ। ਜਦੋਂ ਵੀਡੀਓ ਮੈਂ ਪਾਵਾਂ, ਸੁਬਾਹ ਸੱਤ ਵਜੇ ਪਾਵਾਂਗੇ। ਅਤੇ ਸ਼ਹਾਦਤਾਂ ਦੇ ਮਹੀਨਾ ਸ਼ੁਰੂ ਹੋ ਗਿਆ ਖਾਲਸਾ ਜੀ, ਪ੍ਰਭਾਤ ਫੇਰੀਆਂ ਸਾਰੇ ਨਿਕਲਣ ਲੱਗ ਗਈਆਂ, ਸਭ ਕੁਛ ਹੋਣ ਲੱਗ ਗਿਆ। ਪਰ ਹਾਂ, ਵੀਹ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ, ਅਠਾਈ ਦਸੰਬਰ ਤੱਕ ਸਾਰਾ ਗੁਰੂ ਸਾਹਿਬ ਜੀ ਦਾ ਪਰਿਵਾਰ ਵਾਰਿਆ ਗਿਆ ਸੀ। ਅਤੇ ਆਪਾਂ ਉਨੱਤੀ ਦਸੰਬਰ ਤੱਕ ਆਪਾਂ ਵੀਡੀਓ ਅਪਲੋਡ ਕਰਦੇ ਰਵਾਂਗੇ ਡੇਲੀ। ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਵੇਖਦੇ ਨੇ, ਸਾਰੇ ਜਾਣੇ ਵੀਡੀਓ ਦੇਖਿਆ ਕਰੋ। ਦੇਖੋ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਜਿਵੇਂ ਕਿ ਅੱਜ ਸੰਗਰਾਂਦ ਦਾ ਦਿਹਾੜਾ ਅਤੇ ਛੇ ਪੋਹ ਨੂੰ, ਵੀਹ ਦਸੰਬਰ ਨੂੰ ਛੇ ਪੋਹ ਵਾਲੀ ਰਾਤ ਗੁਰੂ ਸਾਹਿਬ ਜੀ ਕਿਲ੍ਹਾ ਛੱਡਣਗੇ। ਸੱਤ ਪੋਹ ਵਾਲੀ ਰਾਤ ਨੂੰ ਗੁਰੂ ਸਾਹਿਬ ਜੀ ਹਾਂ ਸਰਸਾ ਦੇ ਨਦੀ ਕਿਨਾਰੇ ਪਰਿਵਾਰ ਵਿਛੋੜਾ ਹੋ ਜਾਊਗਾ। ਇਹ ਮੈਂ ਤੁਹਾਨੂੰ ਇੱਕ ਮੋਟਾ ਮੋਟਾ ਜਿਹਾ ਦੱਸ ਰਹੀ ਹਾਂ, ਇਹ ਪਤਾ ਸਭ ਨੂੰ ਹੀ ਹੁੰਦਾ, ਪਰ ਆਪਾਂ ਨੂੰ ਉਸ ਦਿਨ ਦਾ ਯਾਦ ਕਰਨਾ ਬਹੁਤ ਜ਼ਰੂਰੀ ਹੁੰਦਾ। ਅਤੇ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ ਚਮਕੌਰ ਦੀ ਗੜ੍ਹੀ ਦੇ ਵਿੱਚ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਅਲੱਗ ਹੋ ਜਾਂਦੇ ਨੇ, ਉਹ ਫਿਰ ਕੁੰਮੇ ਮਾਸ਼ਕੀ ਕੋਲ ਪਹੁੰਚ ਜਾਂਦੇ ਨੇ। ਆਪਾਂ ਉਹ ਇਤਿਹਾਸ ਦੇ ਵਿੱਚ ਅੱਗੇ ਬੋਲਾਂਗੇ, ਤੁਹਾਨੂੰ ਉੱਥੋਂ ਵੀ ਦੱਸਾਂਗੇ। ਤਾਂ ਉਸ ਤੋਂ ਬਾਅਦ ਨੌ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਅੰਤਿਮ ਸੰਸਕਾਰ ਹੋ ਜਾਂਦਾ। ਜੋ ਗੜ੍ਹੀ ਵਿੱਚ ਰਹਿ ਬਚੇ ਹੋਏ ਸਿੰਘਾਂ ਦੀ ਸ਼ਹਾਦਤ ਹੋਈ ਹੈ, ਉਹਨਾਂ ਦਾ ਅੰਤਿਮ ਸੰਸਕਾਰ ਅਤੇ ਮਾ ਗੁਰਸ਼ਰਨ ਕੌਰ ਜੀ ਦਾ ਅੰਤਿਮ ਸੰਸਕਾਰ, ਸ਼ਹੀਦੀ ਉਹਨਾਂ ਦੀ। ਵਾਹਿਗੁਰੂ ਜੀ, ਇਸ ਤਰ੍ਹਾਂ ਹੀ ਅਠਾਈ ਦਸੰਬਰ ਤੱਕ ਸਾਰਾ ਪਰਿਵਾਰ ਗੁਰੂ ਸਾਹਿਬ ਨੇ ਆਪਣਾ ਵਾਰਤਾ ਸੀ ਆਪਣੇ ਉੱਤੋਂ ਦੀ। ਆਪਣਾ ਫਰਜ਼ ਬਣਦਾ ਕਿ ਆਪਾਂ ਹੁਣ ਉਹਨਾਂ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਆਪਣਾ ਫਰਜ਼ ਬਣਦਾ ਜੀ ਆਪਾਂ ਉਹਨਾਂ ਨੂੰ ਯਾਦ ਕਰੀਏ। ਠੀਕ ਹੈ, ਆਪਾਂ ਉਹਨਾਂ ਦੀ ਯਾਦ ਦੇ ਵਿੱਚ ਗੁਰਬਾਣੀ ਪੜ੍ਹਿਆ ਕਰੀਏ। ਆਪਾਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ ਗੁਰਬਾਣੀ ਪੜ੍ਹ ਕੇ। ਜਿਨ੍ਹਾਂ ਤੋਂ ਜਿੰਨੀ ਜਿੰਨੀ ਵੀ ਗੁਰਬਾਣੀ ਪੜ੍ਹੀ ਜਾਂਦੀ ਹੈ, ਸਾਰੇ ਮੇਰੇ ਭੈਣ ਭਰਾ ਓਨੀ ਓਨੀ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਆਪਾਂ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਇਹ ਦੇ ਸਕਦੇ ਹਾਂ ਕਿ ਗੁਰਬਾਣੀ ਪੜ੍ਹ ਕੇ। ਜੋ ਵੀ ਜਪਜੀ ਸਾਹਿਬ ਦੀ ਬਾਣੀ ਪੜ੍ਹ ਕਰ ਲੈਂਦਾ, ਉਹ ਵੀ ਬਾਣੀ, ਜੋ ਵੀ ਬਾਣੀ ਜਿਹੜੀ ਗੁਰੂ ਸਾਹਿਬ ਦੇ ਬਾਣੀ ਕੋਈ ਵੀ ਮਾੜੀ ਜਾਂ ਵੱਡੀ ਜਾਂ ਛੋਟੀ ਕੋਈ ਨਹੀਂ ਹੁੰਦੀ। ਬਾਣੀ ਜਿੱਦਾਂ ਦੀ ਵੀ ਤੁਹਾਨੂੰ ਆ ਰਹੀ ਹੈ, ਉੱਦਾਂ ਦੀ ਹੀ ਬਾਣੀ ਤੁਸੀਂ ਪੜ੍ਹ ਸਕਦੇ ਹੋ।
ਕਿਉਂਕਿ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਉਹਨਾਂ ਨੂੰ ਯਾਦ ਕਰਦੇ ਹੋਏ ਆਪਾਂ ਉਹਨਾਂ ਯੋਧਿਆਂ ਨੂੰ, ਉਹਨਾਂ ਸੂਰਮਿਆਂ ਨੂੰ, ਜਿਨ੍ਹਾਂ ਨੇ ਪੰਜ ਤੋਂ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਛੋਟੇ ਛੋਟੇ ਹੋਣ ਦੇ ਕਾਰਨ ਤੇ ਵੱਡੇ ਵੱਡੇ ਸਾਕੇ ਕੀਤੇ ਆ, ਨਿੱਕੀਆਂ ਜਿੰਦਾਂ ਵੱਡਾ ਸਾਕਾ। ਖਾਲਸਾ ਜੀ, ਉਹਨਾਂ ਨੇ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਦੇ ਪੰਨਿਆਂ 'ਤੇ ਆਪਣਾ ਨਾਮ ਲਿਖਿਆ। ਉਹ ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਗੁਰਬਾਣੀ ਪੜ੍ਹੀਏ ਤੇ ਆਪਾਂ ਹਰ ਰੋਜ਼ ਡੇਲੀ ਉਹਨਾਂ ਦੀ ਇਤਿਹਾਸ ਲੈ ਕੇ ਆਇਆ ਕਰਾਂਗੇ। ਅੱਜ ਤੇ ਮੈਂ ਵੈਸੇ ਵੀਡੀਓ ਬਣਾਈ ਸੀ ਤੁਹਾਨੂੰ ਦੱਸਣ ਲਈ ਕਿ ਹਰ ਰੋਜ਼ ਡੇਲੀ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਰਬੰਸਦਾਨੀ ਉਹਨਾਂ ਦੀ ਯਾਦ ਦੇ ਵਿੱਚ ਪਿਆਰਿਓ ਆਪਾਂ ਡੇਲੀ ਸੱਤ ਵਜੇ ਵੀਡੀਓ ਲੈ ਕੇ ਆਇਆ ਕਰਾਂਗੇ। ਸਫਰੇ ਸ਼ਹਾਦਤ ਸ਼ੁਰੂ ਹੈ ਖਾਲਸਾ ਜੀ, ਤੇ ਆਪਾਂ ਸਫਰੇ ਸ਼ਹਾਦਤ ਤੇ ਵੀਡੀਓ ਲੈ ਕੇ ਆਇਆ ਕਰਾਂਗੇ। ਇਹ ਤਾਂ ਮੈਂ ਤੁਹਾਨੂੰ ਅੱਜ ਇੱਕ ਦੱਸਣ ਲਈ ਵੀਡੀਓ ਪਾਈ ਸੀ ਵੀ ਆਪਾਂ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਵੀਡੀਓ ਬੈਲ ਆਈਕਨ ਦਾ ਬਟਨ ਦਬਾ ਦੇਣ ਤੇ ਆਪਣੀ ਡੇਲੀ ਡੇਲੀ ਵੀਡੀਓ ਦੇਖਿਆ ਕਰਨ ਸਵੇਰ ਸੱਤ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।